ਗੁਰੂ ਗੋਬਿੰਦ ਸਿੰਘ ਪਾਤਸ਼ਾਹ ਦੇ ਚਾਰ ਸਾਹਿਬਜ਼ਾਦੇ ਹੋਏ ਆ ਤੇ ਪੰਜਵਾਂ ਸਾਹਿਬਜ਼ਾਦਾ ਦਾ ਖਿਤਾਬ ਕਿਹਨੂੰ ਮਿਲਦਾ? 11 ਨਵੰਬਰ 1675 ਈਸਵੀ ਨੂੰ ਗੁਰੂ ਤੇਗ ਬਹਾਦਰ ਜੀ ਦਾ ਸੀਸ ਧੜ ਤੋਂ ਅਲੱਗ ਕਰ ਦਿੱਤਾ ਜਾਂਦਾ ਤੇ ਇੱਕ ਫਰਮਾਨ ਜਾਰੀ ਹੋ ਜਾਂਦਾ ਹੈ, ਕਹਿੰਦੇ ਕਿ ਧੜ ਦੇ ਚਾਰ ਟੁਕੜੇ ਕਰਕੇ ਦਿੱਲੀ ਦੇ ਚਾਰੇ ਦਰਵਾਜ਼ਿਆਂ ਤੇ ਟੰਗ ਦਿਓ ਤੇ ਕਿਸੇ ਵੀ ਪਰਿਵਾਰ ਜੇ ਕੋਈ ਸੀਸ ਜਾਂ ਧੜ ਨੂੰ ਲੈਣ ਆਉਂਦਾ ਤੇ ਉਹਨੂੰ ਪਰਿਵਾਰ ਸਮੇਤ ਖਤਮ ਕਰ ਦਿਓ, ਉਹਨਾਂ ਦਾ ਸਸਕਾਰ ਨਹੀਂ ਕਰਨ ਦੇਣਾ। ਸ਼ਾਮ ਹੋ ਗਈ ਸੀ ਉਹਨਾਂ ਦੀ, ਕਿਉਂਕਿ ਪਹਿਲਾਂ ਭਾਈ ਮਤੀ ਦਾਸ, ਭਾਈ ਸਤੀ ਦਾਸ, ਭਾਈ ਦਿਆਲਾ ਜੀ ਨੂੰ ਸ਼ਹੀਦ ਕੀਤਾ, ਉਸ ਤੋਂ ਬਾਅਦ ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਸ਼ਹੀਦ ਕੀਤਾ। ਸ਼ਾਮ ਹੋ ਗਈ ਸੀ ਤੇ ਹੁਣ ਇਹ ਕੰਮ ਜਿਹੜਾ ਹੋਣਾ ਸੀ 12 ਨਵੰਬਰ ਨੂੰ ਹੋਣਾ ਸੀ, ਯਾਨੀ ਕਿ ਅੱਜ ਦੇ ਦਿਨ। ਇਹ ਕੰਮ ਹੋਣ ਤੋਂ ਪਹਿਲਾਂ, ਧੜ ਦੇ ਚਾਰ ਟੁਕੜੇ ਹੋਣ ਤੋਂ ਪਹਿਲਾਂ ਰਾਤ ਨੂੰ ਭਾਈ ਜੈਤਾ ਜੀ ਜਾਂਦੇ ਆ ਆਪਣੇ ਪਿਤਾ ਤੇ ਦੋ ਭਰਾਵਾਂ ਦੇ ਨਾਲ, ਪਿਤਾ ਸਦਾਨੰਦ ਉਹਨਾਂ ਦੇ ਨਾਲ ਜਾਂਦੇ ਆ ਸੀਸ ਚੁੱਕਣ ਦੇ ਵਾਸਤੇ। ਉਹਨਾਂ ਦੇ ਪਿਤਾ ਜੀ ਉਹਨਾਂ ਨੂੰ ਕਹਿੰਦੇ ਆ ਕਿ ਜੈਤਿਆ, ਜੇ ਇੱਕ ਸੀਸ ਇੱਥੋਂ ਚੁੱਕ ਕੇ ਲੈ ਕੇ ਜਾਣਾ ਤੇ ਇੱਕ ਰੱਖ ਕੇ ਵੀ ਜਾਣਾ ਪਊਗਾ। ਤੇ ਭਾਈ ਜੈਤਾ ਜੀ ਨੇ ਆਪਣੇ ਪਿਤਾ ਸਦਾਨੰਦ ਦਾ ਸੀਸ ਵੱਢ ਕੇ ਉੱਥੇ ਰੱਖਿਆ ਸੀ ਗੁਰੂ ਸਾਹਿਬ ਦੀ ਸੀਸ ਦੀ ਜਗ੍ਹਾ। ਗੁਰੂ ਪਾਤਸ਼ਾਹ ਦੇ ਧੜ ਨੂੰ ਵੀ ਹੁਣ ਉੱਥੋਂ ਲੈ ਕੇ ਜਾਣਾ ਸੀ, ਉਹਦਾ ਸਸਕਾਰ ਕਰਨਾ ਸੀ ਤੇ ਸਿੱਖ ਹੱਥ ਤੇ ਹੱਥ ਧਰ ਕੇ ਤਾਂ ਬੈਠ ਨਹੀਂ ਸੀ ਸਕਦੇ। One of the richest men of Asia at those times, Bhai Lakhi Shah Vanjara. ਉਸ ਸਮੇਂ ਦੇ ਵਿੱਚ ਉਹਨਾਂ ਕੋਲੇ 50,000 ਤੋਂ ਵੱਧ ਬੰਦਾ ਉਹਨਾਂ ਕੋਲ ਕੰਮ ਕਰਦਾ ਹੁੰਦਾ ਸੀਗਾ। ਅਮੀਰਾਂ ਤੋਂ ਅਮੀਰ ਸੀਗੇ ਉਹ, ਮਹਿਲਾਂ ਦੇ ਵਿੱਚ ਵਾਸ ਸੀ। ਉਹ ਕੀ ਕਰਦੇ, ਆਪਣੇ ਤਿੰਨ ਪੁੱਤਰਾਂ ਦੇ ਸਮੇਤ ਭਾਈ ਨਿਗਾਹੀਆ, ਭਾਈ ਹੇਮਾ ਤੇ ਭਾਈ ਹਾੜੀ ਦੇ ਨਾਲ ਉਹ ਜਾਂਦੇ ਆ ਉਸ ਜਗ੍ਹਾ ਦੇ ਉੱਤੇ ਤੇ ਇੱਕ ਰੂੰ ਦੇ ਗੱਡੇ ਦੇ ਵਿੱਚ ਗੁਰੂ ਸਾਹਿਬ ਦਾ ਧੜ ਚੁੱਕ ਕੇ ਲੈ ਕੇ ਆਉਂਦੇ ਆ। ਫਰਮਾਨ ਹੋਇਆ ਸੀ ਔਰੰਗਜ਼ੇਬ ਦਾ ਵੀ ਜੇ ਕੋਈ ਵੀ ਪਰਿਵਾਰ ਕਲੇਮ ਕਰਦਾ ਤਾਂ ਪੂਰੇ ਪਰਿਵਾਰ ਸਣੇ ਉਹਨਾਂ ਨੂੰ ਸਾੜ ਦਿਓ, ਉਹਨਾਂ ਨੂੰ ਮਾਰ ਦਿਓ। ਤੇ ਗੁਰੂ ਸਾਹਿਬ ਦਾ ਧੜ ਉਹ ਲੈ ਕੇ ਆਉਂਦੇ ਆ ਇੱਕ ਰੂੰ ਦੇ ਗੱਡੇ ਦੇ ਵਿੱਚ, ਲਿਆ ਕੇ ਆਪਣੇ ਘਰ ਦੇ ਵਿੱਚ, ਆਪਣੇ ਮਹਿਲ ਦੇ ਵਿੱਚ, ਮਹਿਲ ਨੂੰ ਅੱਗ ਲਾ ਦਿੰਦੇ ਆ। ਤੁਸੀਂ ਸ਼ਰਧਾ ਵੇਖੋ ਵੀ ਬੰਦੇ ਨੇ ਆਪਣੇ ਮਹਿਲ ਨੂੰ ਹੀ ਅੱਗ ਲਾ ਦਿੱਤੀ। ਮੈਂ ਇੱਕ ਚੀਜ਼ ਹੋਰ ਦੱਸਦੀ ਹਾਂ ਕਿ ਉਹਨਾਂ ਦੀ ਜਿਹੜੀ ਬੇਟੀ ਸੀਗੀ ਬੀਬੀ ਬਸੰਤ ਕੌਰ, ਭਾਈ ਮਨੀ ਸਿੰਘ ਦੇ ਘਰੋਂ ਸੀਗੇ ਉਹ, ਬੀਬੀ ਸੀਤੋ, ਉਹ ਵੀ ਮੁਗਲਾਂ ਦੀ ਜੇਲ੍ਹ ਦੇ ਵਿੱਚ, ਮੀਰ ਮੰਨੂ ਦੀ ਜੇਲ੍ਹ ਦੇ ਵਿੱਚ ਉਹਨਾਂ ਦੀ ਸ਼ਹਾਦਤ ਹੁੰਦੀ ਹੈ। ਤੇ ਲੱਖੀ ਸ਼ਾਹ ਵਣਜਾਰਾ ਦੇ ਤਿੰਨ ਪੁੱਤ ਜਿਹੜੇ ਉਹ ਸ਼ਹੀਦ ਹੁੰਦੇ ਆ ਸਿੱਖ ਧਰਮ ਦੀ ਖਾਤਰ। ਅੱਜ ਦੇ ਦਿਨ 12 ਨਵੰਬਰ 1675 ਈਸਵੀ ਨੂੰ ਇਹ ਦੋਨੋਂ ਕਾਰਜ ਹੁੰਦੇ ਆ। ਤੇ ਜਿਹੜੀ ਮੈਂ ਗੱਲ ਕੀਤੀ ਸੀ ਪੰਜਵਾਂ ਸਾਹਿਬਜ਼ਾਦਾ ਭਾਈ ਜੈਤਾ ਜੀ ਨੂੰ ਪੰਜਵਾਂ ਸਾਹਿਬਜ਼ਾਦਾ ਰੰਗਰੇਟਾ ਗੁਰੂ ਕਾ ਬੇਟਾ ਆਖਿਆ ਜਾਂਦਾ ਹੈ।